ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ? ਆਪਾਂ ਵੀ ਬਹੁਤ ਵਧੀਆ। ਇੱਧਰ ਬੈਠੇ ਨੇ ਕਾਕਾ ਜੀ ਦੀ ਮਾਤਾ ਜੀ, ਇੱਧਰ ਬੈਠੇ ਨੇ ਕਾਕਾ ਜੀ ਦੀ ਦਾਦੀ ਜੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਾਕਾ ਉਹ ਉੱਥੇ ਸੁੱਤਾ ਵਾ। ਕਈ ਵਾਰੀ ਤਾਂ ਲੱਭਦਾ ਹੀ ਨਹੀਂਗਾ ਵੀ ਕਿੱਥੇ ਚਲ ਗਿਆ ਕਿੱਥੇ ਨਹੀਂ, ਨਿੱਕਾ ਜਿਹਾ ਹੈਗਾ ਵਾ।
ਨਾ ਕੀ ਬਸ।
ਤੇ ਥੰਬਨੇਲ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵਾ ਕਿ ਮੰਮੀ ਡੈਡੀ ਨਾਲ ਮਿਲਾਉਣਾ ਅੱਜ ਵਲੌਗ 'ਚ। ਤੇ ਜੋਤ ਨੂੰ ਤੁਸੀਂ ਸਾਰੇ ਜਾਣਦੇ ਜੇ, ਇਹ ਸਾਡੇ ਮਾਤਾ ਜੀ ਨੇ। ਮੰਮੀ ਨਾਲ ਸਟਾਰਟਿੰਗ ਵਾਲੀਆਂ ਵੀਡੀਓ 'ਚ ਥੋੜਾ ਚਿਰ ਆਉਂਦੇ ਰਹੇ ਆ, ਜਦੋਂ ਮੈਂ ਤੇ ਅਨਮੋਲ ਇਕੱਲੇ ਬਣਾਉਂਦੇ ਰਹੇ ਵੀਡੀਓ। ਵੀਡੀਓ ਦਾ ਨਾਮ ਸੀਗਾ ਬੱਚਿਆਂ ਉੱਪਰ ਪੜ੍ਹਾਈ ਦਾ ਬੋਝ, ਇਦਾਂ ਦਾ ਕੁਝ ਨਾਮ ਸੀਗਾ ਵੀਡੀਓ ਦਾ। ਉਹ 'ਚ ਮੰਮੀ ਨੇ ਕੰਮ ਕੀਤਾ ਆ, ਕਿਉਂਕਿ ਮੰਮੀ ਨੂੰ ਥੋੜਾ ਤੁਰਨ ਵਿੱਚ ਥੋੜੀ ਮੁਸ਼ਕਲ ਹੁੰਦੀ ਆ, ਇਸ ਕਰਕੇ ਫਿਰ ਇਹ ਬੈਠ ਕੇ ਇੰਜੋਇਮੈਂਟ ਕਰਦੇ ਆ ਆਪਣਾ। ਤੇ ਅੱਜ ਨਾਲੇ ਤੁਹਾਨੂੰ ਮਿਲਾਉਂਦੇ ਡੈਡੀ ਨਾਲ। ਡੈਡੀ ਨਹੀਂ ਨਾ ਆਏ ਕਦੀ ਵਲੌਗ 'ਚ? ਕਦੀ ਵੀ ਨਹੀਂ ਆਏ।
ਡੈਡੀ ਬੜੇ ਖੁਸ਼।
ਡੈਡੀ ਦੀ ਫੋਟੋ ਪਾਈ ਸੀਗੀ ਜਦੋਂ ਗੱਡੀ ਲੈਣ ਗਏ ਹਾਂ ਆਪਾਂ, ਉਦੋਂ ਫੋਟੋਜ਼ ਪਾਈਆਂ ਸੀ, ਉਦੋਂ ਵਲੌਗ 'ਚ ਆਏ ਸੀ ਡੈਡੀ।
ਹੂੰ।
ਤੇ ਚੱਲੀਏ ਫਿਰ, ਤੁਸੀਂ ਤੇ ਘਰੇ ਰਹਿਣਾ, ਜਾਣਾ ਤੇ ਮੈਂ ਵਾਂ ਸੱਚ।
ਤੁਸੀਂ ਵੀ ਲੈ ਜਾਣਾ।
ਅੱਜ ਨਾਲੇ ਤੁਹਾਨੂੰ ਡੈਡੀ ਨਾਲ ਵੀ ਮਿਲਾਉਂਦੇ ਆ, ਤੇ ਨਾਲੇ ਡੈਡੀ ਬਣੇ ਆ ਦਾਦਾ ਜੀ ਨਵੇਂ ਨਵੇਂ, ਤੇ ਕਹਿਣ ਡਏ ਆ ਕਿ ਮੈਂ ਕਾਕੇ ਵਾਸਤੇ ਗਿਫਟ ਲੈਣਾ ਵਾ, ਤੇ ਅੱਜ ਉਹ ਵੀ ਲੈਣ ਚੱਲੇ ਆ।
ਮੈਨੂੰ ਲੈ ਮੈਨੂੰ ਵੀ ਲੈ ਜਾਓ।
ਤੁਸੀਂ ਕਿੱਧਰ ਜਾਣਾ ਵਾ?
ਮੰਮੀ ਕਹਿੰਦੇ ਚੱਲ ਜੀ ਤੁਹਾਡਾ ਕੋਈ।
ਤੇ ਮੰਮੀ ਕਹਿੰਦੇ ਵੀ ਜੇ ਤਿੰਨ ਮਹੀਨੇ ਕੰਮ ਨਹੀਂ ਕਰਨਾ ਤੇ ਕਿਤੇ ਬਾਹਰ ਨਹੀਂ ਜਾਣਾ। ਕਿਉਂ ਮੈਂ ਠੀਕ ਹੈ ਨਾ ਗੱਲ ਉਦਾਂ? ਸਹੀ ਗੱਲ ਹੈ ਕਿ ਨਹੀਂ ਉਦਾਂ? ਜੇ ਕਿ ਮਤਲਬ ਕੰਮ ਨਹੀਂ ਕਰਨਾ ਤੇ ਫਿਰ ਬਾਹਰ ਨਹੀਂ ਨਾ ਜਾ ਸਕਦੇ। ਜੇ ਤੇ ਬਾਹਰ ਜਾਣ ਜੋਗੀ ਹਿੰਮਤ ਹੈਗੀ ਤੇ ਫਿਰ ਕੰਮ ਜੋਗੀ ਵੀ ਹੈਗੀ।
ਜਾ ਸਕ ਉਹ ਜਾ ਸਕਦੇ ਨੇ, ਉਹ ਤੇ ਪੈਸੇ।
ਇਹ ਤੇ ਮੰਮੀ ਦੱਸਣਗੇ ਹੁਣ, ਮੰਮੀ ਤੁਸੀਂ ਦੱਸੋ।
ਜੇ ਮਨ ਕਰਦਾ ਤੇ ਰਹਿ ਜਾ।
ਨਹੀਂ ਨਹੀਂ, ਇਹ ਅੱਜ ਘਰੇ ਰਹਿਣਗੇ ਮੈਡਮ। ਤੇ ਠੀਕ ਆ, ਆ ਗਿਆ ਫਿਰ ਮੈਂ ਹੋ ਕੇ ਕਾਕੇ ਵਾਸਤੇ ਗਿਫਟ ਲੈ ਕੇ।
ਮੰਮੀ ਕਹਿਣ ਡੇ ਵੀ ਲੈ ਜਾਓ ਕੁੜੀ ਨੂੰ।
ਚੰਗਾ।
ਲੈ ਜੀਦਾ ਹੁੰਦਾ ਵਾ।
ਇਹ ਗੱਲ ਕੋਈ ਲੁਕੀ ਤਾਂ ਹੈ ਨਹੀਂ ਆ ਵੀ ਬੰਦੇ ਜਿਹੜੇ ਨੇ ਉਹ ਬੀਬੀਆਂ ਤੋਂ ਡਰਦੇ ਨੇ। ਥੋੜਾ ਜਿਹਾ ਮੈਂ ਵੀ ਡਰਨਾ ਵਾ, ਤੇ ਮੈਡਮ ਹੁਣੇ ਨਾਲ ਹੀ ਆ ਗਿਆ ਮੇਰੇ। ਨਹੀਂ ਕਰ ਲਿਆ ਵੀ ਡੱਕੀ ਰਹਿੰਦੀ ਨੀ ਗੀ ਘਰ, ਮੈਂ ਨਾ ਇਦਾਂ ਦੀ ਕੁੜੀ ਆ ਨਾ।
ਕਹਿੰਦੇ ਗੱਲ ਤੇ ਹੁੰਦੀ ਸੱਸਾਂ ਮਾਵਾਂ ਦੀ, ਤੇ ਮੰਮੀ ਦੇ ਮੂੰਹੋਂ ਕਹਿੰਦੇ ਜੇ ਉਹਦਾ ਜੀ ਕਰਦਾ ਤੇ ਲੈ ਜਾ।
ਹੂੰ। ਮੰਮੀ ਨੇ ਕਿਹਾ ਵੀ ਚੱਲ ਜਾ, ਮੰਮੀ ਨੇ ਕਿਹਾ ਚੱਲ ਜਾ, ਤੇ ਜੋਤ ਨੇ ਗੱਡੀ 'ਚ, ਤੇ ਮੈਡਮ ਵੀ ਸਾਡੇ ਨਾਲ ਆ ਗਏ।
ਮੈਂ ਤਿਆਰ।
ਹੁਣ ਡੈਡੀ ਪਤਾ ਨਹੀਂ ਕਿੱਥੇ ਨੇ।
ਡੈਡੀ ਕਹਿੰਦੇ ਮੈਂ ਕਿਹਾ
ਬਸ ਪਾਰਕਿੰਗ ਫ੍ਰੀ ਹੋਵੇ ਉੱਥੇ, ਪਾਰਕਿੰਗ ਨਾ ਲੱਗੀ ਹੋਵੇ ਜਦੋਂ ਕੋਈ। ਹੂੰ
ਚਲੋ ਇਹ ਤੇ ਰੱਬ ਦੇਖੀ ਆ, ਤੁਹਾਨੂੰ ਮਿਲ ਹੀ ਜਾਣੀ ਆ ਕਿਤੇ ਨਾ ਕਿਤੇ।
ਵੇਖੀਏ ਇੱਥੇ ਜੇ ਲੱਗਣੀ ਗੱਡੀ। ਡੈਡੀ ਵਲੌਗ ਬਣਾਉਂਦੇ ਤੁਹਾਡਾ, ਤੁਸੀਂ ਨਾ ਕਦੀ ਆਏ ਵਲੌਗ 'ਚ? ਕਦੀ ਵਲੌਗ 'ਚ ਨਹੀਂ ਨਾ ਆਏ ਤੁਸੀਂ? ਅੱਜ ਵਲੌਗ ਬਣਾਉਂਦੇ ਤੁਹਾਡਾ।
ਡੈਡੀ ਕਹਿੰਦੇ ਮੈਂ ਤੁਹਾਨੂੰ ਗਿਫਟ ਲੈ ਜਾਓ।
ਆ ਜਾਓ।
ठीक है, तो फ्री हो गए तो दिखाइए सूट सर।
ਡੈਡੀ ਡੈਡੀ ਵੇਖ ਕੇ ਤਾਂ ਸਿੱਖਣ ਦੇ ਸਾਰੇ,
ਡੈਡੀ ਬੰਨੀ।
ਸਾਰੇ ਸਿੱਖ ਲਓ।
ਉਹਦਾ ਕੈਰੀ ਕੋਟ ਦਾ ਵੀ ਭਾਜੀ ਇਦਾਂ ਹੀ ਇਹ ਕੁਝ ਕੰਬੀ ਆ। ਮੇਰੀ ਜਾਣ ਆ ਜੁਝਾਰ ਸਿੰਘ ਦੀ ਗੱਡੀ ਤੇ ਗਿਫਟ ਲਿਆ ਵਾ ਡੈਡੀ ਨੇ।
ਸੌਰੀ ਜੁਝਾਰ ਸਿੰਘ ਭਾਵੇਂ ਇੱਕ ਵਾਰੀ ਵੀ ਨਾ ਬਵੇ, ਡੈਡੀ ਨੇ ਚਾਹਿਆ ਮੈਂ ਸੂਟ ਬਣਾ ਕੇ ਘੁਮਾਉਣਾ ਹੁੰਦਾ ਤੇ ਮੈਂ ਕਿਹਾ ਉਹ ਭਾਵੇਂ ਬਵੇ ਨਾ ਇੱਕ ਵਾਰੀ ਵੀ, ਜਦ ਪਤੀਲਾ ਵੀ ਚੱਲ ਜਾ।
ਡੈਡੀ ਕਦੀ ਨਹੀਂ ਆਏ ਵਲੌਗ 'ਚ ਨਾ ਸਾਡੇ, ਅੱਜ ਹੀ ਆਏ ਆ। ਅਸੀਂ ਨਾ ਮਤਲਬ ਕਿ ਬਹੁਤਾ ਜ਼ਿਆਦਾ ਐਕਸਪੈਂਸਿਵ ਨਹੀਂ ਲਿਆ, ਕਿਉਂਕਿ ਸਾਡਾ ਇਰਾਦਾ ਸੀ ਕਿ ਮੈਂ ਬਹਿਣਾ ਉਹਨੇ ਕਿੰਨਾ ਚਿਰ ਵਾ। ਤੇ ਵਧੀਆ ਉਹ ਸੋਹਣੀ ਚੀਜ਼। ਹੋ ਵਾਹਿਗੁਰੂ। ਜੋਦਾ ਵੇਖ ਲਓ, ਜੇ ਕੱਪੜੇ ਲੈਣੇ ਆ ਤੇ ਵੇਖ ਲਓ, ਹੈਂ ਸੂਟ ਵੇਖ ਲਓ।
ਵੇਖਦੀ ਇੱਕ ਵੇਖਦੀ।
ਐਡੀ ਔਖੀ ਹੋ ਕੇ ਪੌੜੀਆਂ ਤੋਂ ਉਤਰ ਰਹੇ ਹੋ ਤੇ ਨਾ ਹੀ ਆਉਂਦੇ ਹਾਂ, ਐਡੀ ਵੀ ਕੋਈ ਲੋੜ ਨਹੀਂ। ਵੈਸੇ ਤਾਂ ਮੈਂ ਡੰਡ ਲੈ ਲੈਣਾ ਸੀਗਾ।
ਮੰਮੀ ਨੇ ਕਿਹਾ ਵੀ ਚੱਲ ਜਾ।
ਇਹ ਡੈਡੀ ਜੀ ਬਾਅਦ ਚ ਬਾਅਦ ਚ ਨਾ ਇੰਨਾ ਖਰਚਾ ਕਰ, ਇਹ ਬਾਅਦ ਚ ਲੈ ਲਾਂਗੇ।
ਨਹੀਂ ਨਹੀਂ, ਬਾਅਦ ਚ ਲਵਾਂਗੇ।
ਹੈਂ, ਇਹ ਜਦੋਂ ਤਿੰਨ ਕੁ ਸਾਲ ਦਾ ਹੋ ਗਿਆ ਫੇਰ ਚਲਾਇਆ ਕਰਨਾ ਉਹਨੇ ਇੰਨਾ।
ਨਹੀਂ, ਉਹ ਬਾਅਦ ਚ ਹੀ ਉਹ।
ਔਰ ਡੈਡੀ ਡੈਡੀ ਕੋ ਡਾਇਲੌਗ ਬੁਲਾਓ ਇੱਕ ਪਹਿਲਾਂ।
ਡੈਡੀ ਕਹਿੰਦੇ ਵੀ ਮੈਨੂੰ ਵੀਡੀਓ 'ਚ ਨਹੀਂ ਲੈਂਦੇ ਹੈਗੇ। ਡੈਡੀ ਲੈ ਕਰੀ ਵੀਡੀਓ 'ਚ। ਡੈਡੀ ਤਾਂ ਆਪਣੇ ਰੁਝੇਵੇਂ ਬੜੇ ਹੁੰਦੇ ਆ ਤੇ ਡੈਡੀ ਸਾਡੇ ਘਰ ਕਈ ਵਾਰੀ ਜਾਂਦੇ ਲੇਟ ਆਉਂਦੇ ਆ,
ਤਿੰਨ ਤਿੰਨ ਦਿਨ ਬਾਅਦ ਲੱਭਦੇ ਡੈਡੀ।
ਤਾਂ ਕਰਕੇ। ਤੇ ਸਟਾਲਰ ਤੇ ਡੈਡੀ ਨੇ ਲੈ ਤਾ।
ਡੈਡੀ ਕਹਿੰਦੇ ਮੈਂ ਇਹਨੂੰ ਘੁਮਾਉਣ ਲੈ ਕੇ ਜਾਇਆ ਕਰਨਾ। ਮੰਮੀ ਕਹਿੰਦੇ ਆ ਘੁਮਾਉਣ ਦੀ ਵੀ ਕੋਈ ਉਮਰ ਹੁੰਦੀ ਹੈ। ਡੈਡੀ ਕਹਿੰਦੇ ਲੈ ਮੈਂ ਖਿਡੌਣੇ ਲੈ ਕੇ ਆਵਾਂ ਜੀ। ਕਹਿੰਦੇ ਕਦੇ ਖੜਿਆ ਕਰਨਾ ਤੁਸੀਂ ਉਹਨੂੰ ਅੰਦਰੇ ਰੱਖ ਦੇਣਾ।
ਤੇ ਅਸੀਂ ਕਿਹਾ ਵੀ ਹੁਣ ਥੋੜੀ ਪੇਟ ਪੂਜਾ ਵੀ ਹੋ ਜੇ ਤੇ ਚੰਗੀ ਗੱਲ ਵਾ।
ਫਿਰ ਕੰਮ ਦੂਜਾ,
ਪਹਿਲਾਂ ਪੇਟ ਪੂਜਾ।
ਫਿਰ ਕੰਮ ਦੂਜਾ।
ਸੱਚ ਇਹ ਤੋਂ ਬਾਅਦ ਅਸੀਂ ਜਾਣਾ ਵਾ ਅਨਮੋਲ ਦੇ ਸਕੂਲੇ, ਮੀਟਿੰਗ ਵੀ ਅੱਜ ਅੱਜ ਉਹਦੇ ਵੀ
ਹਾਂ, ਉਹ ਵੀ ਟਿਕਣ ਡਿਆ। ਨਹੀਂ ਨਹੀਂ, ਅੱਜ ਉਹਦੇ ਚਾਂਟੇ ਨਹੀਂ ਵੱਜਣੇ। ਫੀਸ ਫੂਸ ਵੱਲੋਂ ਕਹਿਣਾ ਡੇਟ ਸ਼ੀਟ ਦੇਣੀ ਉਹਨਾਂ ਨੇ।
ਨਹੀਂ, ਪਰ ਉਹ ਨੰਬਰ ਵੀ ਵਿਖਾਉਣੇ ਜੋ ਉਹਨਾਂ ਨੇ ਵਿਖਾਉਣੇ ਆ।
ਨਹੀਂ, ਅੱਜ ਨਹੀਂ ਪਾਉਣੇ।
ਸਵੇਰੇ ਆਇਆ ਸੀ ਮੇਰੇ ਵੱਲ, ਮੈਨੂੰ ਕਹਿੰਦਾ ਕਹਿੰਦਾ ਪੇਪਰ ਜਿਹੜੇ ਟੈਸਟ ਹੋਏ ਆ
ਹਾਂ,
ਹਜ਼ਾਰ ਨੂੰ ਲਿਆਉਣਾ ਸੀ, ਨਾਲ ਉਹਦੇ ਪਛਾਣ ਆ ਜਾਏਗਾ ਤੇ।
ਅੱਜ ਜਹਾਜ਼ ਸਿੰਘ ਨਾ
ਆ ਜਾਣਾ ਉਹਨੇ। ਨੱਕ ਉਹਦਾ ਉੱਚਾ ਹੀ ਲੱਗਦਾ, ਉੱਚਾ ਉੱਚਾ ਮਾਰਦਾ ਵਾ।
ਕਹਿੰਦਾ ਵੀ ਤੇ ਪਾਪਾ ਅੱਜ ਨਾ ਅਨਮੋਲ ਕਹਿ ਕੇ ਗਿਆ ਸਵੇਰੇ, ਪਹਿਲਾਂ ਤਾਂ ਮੈਂ ਲੱਗੇ ਫਿਰਦਾ ਰਿਹਾ, ਮੈਂ ਕਿਹਾ ਪਤਾ ਨਹੀਂ ਕੀ ਗੱਲ। ਕਹਿੰਦਾ ਪਾਪਾ ਅੱਜ ਨੰਬਰ ਵੀ ਦੱਸਣੇ ਉਹਨਾਂ ਨੇ, ਵੈਸੇ ਉਦਾਂ ਕੋਈ ਮੈਟਰ ਨਹੀਂ ਕਰਦੇ ਨੇ। ਮੈਂ ਕਿਹਾ ਉਹ ਤਾਂ ਪੁੱਤ ਹੁਣ ਉੱਥੇ ਜਾ ਕੇ ਪਤਾ ਲੱਗੂਗਾ।
ਤਾਂ ਮੈਨੂੰ ਨਹੀਂ, ਮੈਂ ਮੈਂ ਉਧਰ ਪੁੱਛਿਆ, ਕਹਿੰਦਾ ਨਹੀਂ ਮੰਮਾ ਨੰਬਰ ਨਹੀਂ, ਡੇਟ ਸ਼ੀਟ ਹੀ ਵਿਖਾਣੀ। ਇਹ ਨਹੀਂ, ਪਹਿਲਾਂ ਪੁੱਛਿਆ ਮੰਮਾ ਇਹ ਤੁਸੀਂ ਜਾ ਸਕਦੇ ਕਿ ਨਹੀਂ ਅਜੇ?
ਹੂੰ
ਮੈਂ ਕਿਹਾ ਜਾ ਸਕਦੀ ਹਾਂ।
ਹੂੰ
ਮੈਂ ਕਹਿੰਦਾ ਤੁਸੀਂ ਅਜੇ ਰੈਸਟ ਕਰ ਲਓ, ਰਹਿਣ ਦਿਓ, ਤੁਸੀਂ ਕਰਨਾ ਆਉਣਾ ਜਾ ਕੇ ਅਜੇ।
ਉਹਨੂੰ ਡਰ ਹੋਣਾ ਨਾ ਆਪਣਾ ਹੀ।
ਮੈਨੂੰ ਪਤਾ ਮਾਰ ਦੇਣਾ।
ਚਲੋ ਫਿਰ ਖਾ ਪੀ ਕੇ ਚਲੋ ਹੁਣ ਘਰ, ਭਾਂਡੇ ਤੇ ਲੈ ਭਾਂਡੇ ਤੇ ਲੈ ਗਏ ਨੇ ਉਹ।
ਅਸੀਂ ਵੀ ਗੱਲ ਹੈ।
ਚਲੋ ਭਾਈ ਆਏ ਡੈਡੀ ਜੀ, ਅੱਜ ਪਾਰਟੀ ਵੀ ਸਾਨੂੰ ਡੈਡੀ ਨੇ ਦਿੱਤੀ ਆ। ਮੈਂ ਕਹਿਣਾ ਹੈਗਾ ਵੀ ਨਹੀਂ ਮੈਂ ਦਿੰਦਾ ਪੈਸੇ, ਪਰ ਕਹਿੰਦੇ ਨਹੀਂ।
ਆ ਜਾ ਹੁਣ ਪਿਓ ਪੁੱਤ।
ਤੇ ਹੁਣ ਜਦੋਂ ਘਰ ਜਾ ਕੇ ਮੰਮੀ ਨੇ ਰੋਟੀ ਪੁੱਛਣੀ ਹੈ ਨਾ, ਤੇ ਫਿਰ ਇਹਨਾਂ ਕਹਿਣਾ ਤਿੰਨਾਂ ਨੇ ਵੀ ਨਹੀਂ ਨਹੀਂ ਹੁਣ ਨਹੀਂ ਭੁੱਖ ਲੱਗੀ।
ਹਾਂ, ਮੈਂ ਜਵਾਬ ਦੇ।
ਮੈਂ ਤੇ ਉਦਾਂ ਵੀ ਡਾਈਟਿੰਗ ਤੇ ਆ।
ਆ ਉਹਨੇ ਕਹਿਣਾ ਮੈਂ ਤਾਂ ਡਾਈਟਿੰਗ ਤੇ, ਜਿਹੜੇ ਤੁਸੀਂ ਕਹਿਣਾ
ਮੈਂ ਤੇ ਮੈਂ ਸੱਸ ਰੱਖਣਾ ਖਾਣੀ
ਨਹੀਂ, ਅਸੀਂ ਕਹਿਣਾ ਵੀ ਇਹ ਡੈਡੀ ਨੂੰ ਦੋ, ਅਸੀਂ ਤਾਂ ਨਹੀਂ ਖਾਣੀ ਹੈਗੀ।
ਹੋਣੀ ਆ, ਮੈਂ ਕਮਾਇਆ ਕਰਨਾ ਵਾ।
ਬਾਰੀ ਕਰਦਾ ਮੈਂ। ਕੱਪੜੇ ਕਿੱਥੇ ਕਾਕੇ ਦੇ? ਉਹ ਉਧਰਲੇ ਪਰਲੇ ਪਾਸੇ ਹੋਏ ਆ।
ਆਹ ਗੱਡੀਆਂ ਤੇ ਆ ਜਾਂਦੀਆਂ ਨੇ, ਪਰ ਆਹ ਗੱਡੀਆਂ ਕਿਸਮਤ ਨਾਲ ਹੀ ਆਉਂਦੀਆਂ। ਸਹੀ ਨਾ? ਕੱਪੜੇ ਵੀ ਕਾਕੇ ਦੇ ਦੋ ਲਿਆਂਦੇ ਨਿੱਕੇ ਨਿੱਕੇ। ਕੱਪੜੇ ਆਉਂਦੇ ਹੀ ਨਹੀਂਗੇ, ਪੀਜ਼ਾ ਜਿਹਾ ਤਾਂ ਹੈਗਾ।
ਕੱਪੜੇ ਵੀ ਵੱਡੇ ਆ ਜਾਂਦੇ ਪਰ ਆਹ ਕੱਪੜੇ ਕਿਸਮਤ ਨਹੀਂ ਹੁੰਦੇ।
ਪੀਜ਼ਾ ਜਿਹਾ ਹੈਗਾ ਤੇ।
ਕੀ ਜਾ ਰਿਹਾ ਸ਼ੇਰ ਪੁੱਤ ਵਾ ਮੇਰਾ ਦੱਸ।
ਚਲੋ।
ਇਹ ਉਹਨੂੰ ਕਹਿੰਦੇ ਟੀਟੂ, ਮੈਂ ਟੀਟੂ ਟੀਟੂ ਕਹਿਣਾ। ਇੱਕ ਗੱਡੀ ਹੋਰ।
ਬੇਬੀ ਕੋਟ ਦੇ ਵਿੱਚ ਹੀ ਪਿਆ ਵਾ। ਵੇਖੋ ਭਲਾ ਸੋਹਣੀ ਆ, ਚੰਗੀ ਆ। ਤਾਂ ਕਾਕਾ ਵਿਖਾਓ, ਨਾਲੇ ਕਾਕੇ ਨੂੰ ਬਿਠਾ ਲਓ ਵਿੱਚ ਕਿ ਨਹੀਂ?
ਦੁੱਧ ਪੀਤਾ?
ਆ ਕੱਪੜੇ ਵੀ ਲਿਆਂਦੇ ਮੈਂ ਉਹਦੇ ਤੋਂ। ਕਾਕਾ ਇਹ ਬਾਹਰ ਲੈ ਕੇ ਜਾਣ ਵਾਸਤੇ, ਕਮਰੇ ਚ ਲਾਉਣ ਵਾਸਤੇ ਠੀਕ ਆ।
ਬਸ ਆਪੇ ਠੀਕ ਹੈ, ਟਰਾਈ ਤੇ ਕਰੀ।
ਇੱਧਰ ਨੂੰ ਘੁਮਾਓ ਆਹ ਹੈਂਡਲ ਇਹਦਾ, ਇੱਧਰ ਨੂੰ ਵੀ ਹੋ ਜਾਂਦਾ ਦੋਨੋਂ ਪਾਸੇ। ਨਹੀਂ ਨਹੀਂ, ਆਹ ਨਹੀਂ, ਆਹ ਵਾਲਾ। ਆਹ ਦੋਨੋਂ ਪਾਸੇ, ਮੰਨ ਲਓ ਬੱਚੇ ਨੂੰ ਇੱਧਰੋਂ ਸਾਹਮਣੇ ਵੀ ਚਲਾਉਣਾ ਹੋਵੇ ਤਾਂ ਵੀ ਚੱਲ ਸਕਦਾ।
ਚਾਹੀਦਾ ਓਦਾਂ ਸਾਹਮਣੇ ਹੀ ਚਲਾਉਣਾ ਵਾ ਹਨਾ, ਪਤਾ ਤੇ ਲੱਗੇ ਕੀ ਕਰਨੇ ਹੋ। ਕੀ ਲੈ ਕੇ ਲਿਆਂਦੇ ਸਾਨੂੰ?
ਸੰ ਸੰ ਸੰਖਣ ਵਾਲੇ।
ਉਹ ਹੈਗੇ ਲਮਕਾਉਣ ਵਾਲੇ ਦੇ ਉੱਤੇ, ਇਹ ਤੇ ਲੱਗ ਜਾਣੇ, ਉਹ ਬੜੇ ਵਧੀਆ।
ਹਾਂਜੀ, ਕਿੰਨਾ ਕੁ ਪਤਾ ਲੱਗਣ ਡਿਆ ਮੈਂ ਮਾੜਾ ਜਿਹਾ।
ਜੁਝਾਰ ਸਿੰਘ, ਚਲੋ ਤੇ ਹੱਥ ਨਾਲ ਰਲੇ ਹੁੰਦੇ, ਬੜਾ ਖੁਸ਼ ਹੁੰਦਾ ਬੱਚਾ।
ਹਾਂਜੀ।
ਜਾਂ ਇਹ ਕੋ ਇਹ ਪਾਉਣਾ ਸੰਕਣਾ ਕੇ ਕਰਾ ਜਾ।